ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਣਾਂ ਦੱਸਿਆ, ਮੇਰੀ ਕੋਸ਼ਿਸ਼ ਰਹੀ ਮੈਂ ਦੋਵੇਂ ਧੜਿਆਂ ਨੂੰ ਇੱਕ ਕਰ ਸਕਾਂ, ਪਰ ਇੱਕ ਧੜੇ ਦਾ ਇੱਕ ਨੁਕਾਤੀ ਪ੍ਰੋਗਰਾਮ ਸੀ ਦੋ ਅਕਾਲੀ ਦਲ ਦੇ ਧੜੇ ਬਣਾਉਣੇ। ਮੈਂ ਜਥੇਦਾਰ ਦੀ ਭਾਸ਼ਾ ਤੋਂ ਹੈਰਾਨ ਹਾਂ। ਸਿੱਖ ਕੌਮ 'ਚ ਤਾਂ ਖੂਨ ਖੁਹਾਉਣ ਵਾਲੀਆਂ ਗੱਲਾਂ ਹੀ ਨਹੀਂ ਹੁੰਦੀਆਂ। ਜਥੇਦਾਰ ਦੀ ਇਹ ਭਾਸ਼ਾ ਮਾਹਾਰਾਸ਼ਟਰ ਵੱਲ ਇਸ਼ਾਰਾ ਕਰਦੀ ਹੈ, ਜਿਸ ਤਰ੍ਹਾਂ ਮਾਹਾਰਾਸ਼ਟਰ 'ਚ ਇੱਕ ਪਾਰਟੀ ਨੂੰ ਦੋ ਫਾਰ ਕੱਢ ਦਿੱਤਾ ਗਿਆ। ਪਰ ਮੈਂ ਦੱਸ ਦਵਾਂ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਹੈ, ਇਤਿਹਾਸ ਬੋਲਦਾ ਹੈ।
ਦੇਖੋ, ਬੇਨਤੀ ਇਹ ਆ ਕਿ ਜਦੋਂ ਇਹ ਕਮੇਟੀ ਬਣੀ ਸੀ, ਮੈਂ ਉਹਦੇ 'ਚ ਯਤਨ ਵੀ ਕੀਤਾ। ਮੈਂ ਹੁਣ ਪਿਛਲੇ ਪਾਸੇ ਨੂੰ ਨਹੀਂ ਜਾਣਾ, ਕਮੇਟੀ ਮੈਂਬਰ ਸਾਹਿਬਾਨਾਂ ਨੂੰ ਸਾਰਾ ਪਤਾ। ਮੈਂ ਉਹਦੇ ਵਿੱਚ ਬਤੌਰ ਚੇਅਰਮੈਨ ਤੇ ਬਤੌਰ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਇਹ ਸੋਚਦਾ ਸੀ ਵੀ ਮੈਂ ਇਹਨਾਂ ਨੂੰ ਇੱਕ ਥਾਂ ਇਕੱਤਰ ਕਰਾਂ, ਤੇ ਮੇਰਾ ਪੁਰ ਜ਼ੋਰ ਸਾਰਾ ਯਤਨ ਵੀ ਰਿਹਾ ਵੀ ਇੱਕ ਥਾਂ ਇਕੱਤਰ ਹੋਈਏ। ਪਰ ਜਿਸਲੇ ਮੈਂ ਦੇਖਿਆ ਵੀ ਪਾਣੀ ਤਾਂ ਸਿਰੋਂ ਲੰਘਦਾ ਜਾਂਦਾ, ਇਕੱਤਰ ਹੋਣ ਦੇ ਥਾਂ ਇਹ ਸਿਸਟਮ ਜਿਹੜਾ ਆ ਮੇਰੇ ਤੋਂ ਬਾਹਰ ਨਿਕਲ ਰਿਹਾ, ਤੇ ਮੈਂ ਦੋਹਾਂ ਅਹੁਦਿਆਂ ਤੋਂ ਉਦੋਂ ਅਸਤੀਫਾ ਦੇ ਦਿੱਤਾ ਸੀ। ਉਹ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਡਾਇਰੈਕਟੋਰੇਟ ਜਾ ਕੇ, ਸਕੱਤਰੇਤ ਜਾ ਕੇ ਆਪ ਦਿੱਤਾ ਸੀ। ਤੇ ਮੈਂ ਉਦੋਂ ਮਹਿਸੂਸ ਕਰਦਾ ਸੀ ਕਿ ਜੇ ਕਮੇਟੀ ਬਣੀ ਆ ਤੇ ਅਕਾਲ ਤਖਤ ਦਾ ਹੁਕਮਨਾਮਾ ਇਹ ਜਿਹੜਾ ਆ, ਇਹਦੇ ਵਿੱਚ ਪੰਥ ਦੇ ਵਿੱਚ ਕੋਈ ਵੱਡਾ ਝਗੜਾ ਨਾ ਪਵੇ, ਪੰਥ ਇੱਕ ਥਾਂ ਇਕੱਠਾ ਹੋਵੇ। ਪਰ ਹੁਣ ਮੈਨੂੰ ਮਹਿਸੂਸ ਹੁੰਦਾ ਕਿ ਇੱਕ ਨੁਕਾਤੀ ਪ੍ਰੋਗਰਾਮ ਸੀ, ਇੱਕ ਤਾਂ ਇਸਦੀ ਪ੍ਰੋਗਰਾਮ ਵੀ ਅਕਾਲੀ ਦਲ ਦੋ ਬਣਾਉਣੇ ਆ, ਉਹ ਜਿਹੜੇ ਉਹ ਆ ਸਾਡੇ ਸਾਹਮਣੇ ਆ ਗਏ। ਤੇ ਦੂਜਾ ਮੈਨੂੰ ਕਿਉਂਕਿ ਕੰਨੋਂ ਕੰਨੀ ਕਈ ਵਾਰੀ ਇਹ ਗੱਲਾਂ ਆਉਂਦੀਆਂ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਇਸ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣੂਗਾ, ਤੇ ਤਦ ਉਹਨਾਂ ਨੂੰ ਸਵਾਲ ਵੀ ਕੀਤੇ, ਉਹ ਕਹਿੰਦੇ ਜੀ ਮੈਂ ਦੋਏ ਜਿਹੜੇ ਧੜੇ ਮੈਨੂੰ ਕਹਿਣਗੇ ਤੇ ਮੈਂ ਬਣ ਵੀ ਸਕਦਾ। ਤੇ ਹੁਣ ਤਾਂ ਦੋ ਧੜੇ ਨਹੀਂ, ਹੁਣ ਤਾਂ ਦੋ ਧੜੇ ਬਣਾ ਦਿੱਤੇ। ਉਦੋਂ ਸੀ ਵੀ ਦੋਏ ਧੜੇ ਕਹਿਣਗੇ, ਤੇ ਫਿਰ ਮੈਂ ਸਮਝਦਾ ਭਈ ਉਹ ਉਹਨਾਂ ਦੀ ਮਨਸ਼ਾ ਪੂਰੀ ਹੋ ਗਈ ਜੋ ਇਹ ਕਹਿੰਦੇ ਸੀ ਵੀ ਇਹ ਪ੍ਰਧਾਨ ਬਣਨਗੇ ਸਰਦਾਰ ਹਰਪ੍ਰੀਤ, ਗਿਆਨੀ ਹਰਪ੍ਰੀਤ ਸਿੰਘ ਜੀ, ਤੇ ਉਹ ਹੁਣ ਬਣ ਗਏ। ਤੇ ਮੈਂ ਸਮਝਦਾ ਭਈ ਕੌਮ ਇੱਕ ਥਾਂ ਇਕੱਠੇ ਹੋਣ ਨੂੰ, ਇੱਕ ਪਾਸੇ ਸ਼ਤਾਬਦੀਆਂ ਮਨਾਉਣ ਨੂੰ ਤੁਰੇ ਆ, ਤੇ ਦੂਸਰੇ ਪਾਸੇ ਆਪਾਂ ਅੱਡੋ ਅੱਡੀ ਜਿਹੜੇ ਆ ਉਹ ਆਪਣੇ ਝੰਡੇ ਵੀ ਖੜੇ ਕਰ ਲਏ।
ਪ੍ਰਧਾਨ ਜੀ, ਇਸ ਦਾ ਤੁਹਾਨੂੰ
ਦੇਖੋ, ਇਹ ਜਿਹੜੀ ਗੱਲ ਆ ਤੁਸੀਂ ਪ੍ਰੈਸ ਵਾਲੇ ਮੇਰੇ ਤੋਂ ਵੱਧ ਜਾਣਦੇ ਆ, ਇਹ ਸਾਰਿਆਂ ਨੂੰ ਇਸ ਗੱਲ ਦਾ ਇਲਮ ਸੀ। ਮੈਂ ਹੁਣ ਇਲਮ ਦੇ ਵਿੱਚ ਤੁਹਾਡੇ ਹੋਰ ਵਾਧਾ ਕਰ ਦਿਆਂ ਥੋੜਾ ਜਿਹਾ ਕਿ ਡੈਲੀਗੇਟ ਪੰਜ ਸੌ ਚੁਣਿਆ, ਕੋਈ ਡੈਲੀਗੇਟ ਦੀ ਲਿਸਟ ਆਈ ਤੁਹਾਡੇ ਕੋਲ? ਜ਼ਿਆਦਾ ਦੱਸੋ, ਕਿਉਂਕਿ ਡੈਮੋਕ੍ਰੇਸੀ ਬਹਾਲ ਕਰਨੀ ਸੀ।
ਤੇ ਦੂਜਾ ਪੱਖ ਸਰਦਾਰ ਸਰਜੀਤ ਸਿੰਘ ਰਖੜਾ ਤਾਂ ਇੱਕ ਦਿਨ ਪਹਿਲਾਂ ਹੀ ਅਨਾਉਂਸ ਕਰ ਗਏ ਵੀ ਜੀ ਸਾਡਾ ਆਹ ਪ੍ਰਧਾਨ ਹੋਊਗਾ ਤੇ ਸਾਡਾ ਆਹ ਜਿਹੜਾ ਧਾਰਮਿਕ ਵਿੰਗ ਹੋਊਗਾ। ਤੇ ਮੈਂ ਸਮਝਦਾ ਫਿਰ ਝੁੰਦਾ ਸਾਹਿਬ ਨੇ ਉਹ ਤੇ ਪ੍ਰੈਸ ਕਾਨਫਰੰਸ ਵੀ ਕੀਤੀ ਵੀ ਨਹੀਂ ਜੀ, ਇਦਾਂ ਨਹੀਂ ਹੋਊਗੀ, ਉਹਦਾ ਉੱਥੇ ਡੈਲੀਗੇਟ ਫੈਸਲਾ ਕਰਨਗੇ, ਕਿਉਂਕਿ ਸਾਰਾ ਸਿਸਟਮ ਉਹ ਹੈ ਤਾਂ ਸਾਡੇ ਵਿੱਚੋਂ ਗਏ, ਉਹ ਸਾਡੇ ਭਰਾ ਹੀ ਆ, ਪਰ ਸਿਸਟਮ ਤਾਂ ਕੋਈ ਨਵਾਂ ਨਹੀਂ ਨਾ, ਸਿਸਟਮ ਤਾਂ ਸਾਰੇ ਦਾ ਸਾਰਾ ਪਹਿਲਾਂ ਹੀ ਤੈਅ ਸੀ। ਉਹ ਇੱਕ ਨੁਕਾਤੀ ਪ੍ਰੋਗਰਾਮ ਸੀਗਾ ਵੀ ਧੜੇ ਦੋ ਬਣ ਜਾਣ ਤੇ ਨਾਲ ਪ੍ਰਧਾਨ ਆਪਣੇ ਗਿਆਨੀ ਹਰਪ੍ਰੀਤ ਸਿੰਘ ਜੀ ਬਣ ਜਾਣ। ਉਹ ਉਹਨਾਂ ਨੇ ਆਪਣੀ ਜਿਹੜੀ ਸਾਰੀ ਮਨਸ਼ਾ ਆ ਉਹ ਪੂਰੀ ਕਰ ਲਈ ਆ।
ਪ੍ਰਧਾਨ ਜੀ, ਬੀਤੇ ਕੱਲ ਮੀਡੀਆ ਨਾਲ ਗੱਲਬਾਤ ਕਰਦੇ ਹਰਪ੍ਰੀਤ ਸਿੰਘ ਹੋਰਾਂ ਨੇ ਕਿਹਾ ਕਿ ਐਸਜੀਪੀਸੀ ਵੱਲ ਵੀ ਜਰਾ ਧਿਆਨ ਦੇਵਾਂਗੇ, ਉਹ ਵੀ ਸੁਧਾਰ ਦੀ ਬਹੁਤ ਲੋੜ ਆ ਉਹਦੀ।
ਉਹ ਵੀ ਇਲੈਕਸ਼ਨ
ਮੈਂ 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 ਹੁਣ ਬੇਨਤੀ ਕਰਾਂ, ਮੈਂ ਜਦ ਦਾ ਆਪਣੀ ਸੁਰਤ ਸੰਭਾਲੀ ਆ, ਮੈਂ ਅਕਾਲੀ ਦਲ ਵੱਖ-ਵੱਖ ਹੁੰਦੇ ਵੀ ਦੇਖੇ ਆ। ਵੱਖ-ਵੱਖ ਮੌਕਿਆਂ ਦੇ ਉੱਤੇ ਅਕਾਲੀ ਦਲ ਨੂੰ ਸਰਜੀਤ ਲੋਕ ਕਰਦੇ ਰਹੇ, ਇੱਕੋ ਹੀ ਅਕਾਲੀ ਦਲ ਰਹਿੰਦਾ ਅੱਜ ਤੱਕ ਦਾ ਇਤਿਹਾਸ ਆ। ਉਹ ਲੋਕ ਪ੍ਰਗਟ ਕਰਦੇ, ਲੋਕ ਸ਼ਕਤੀ ਜਦੋਂ ਇਲੈਕਸ਼ਨਾਂ ਹੁੰਦੀਆਂ ਉਹਦੇ ਵਿੱਚ ਪ੍ਰਗਟ ਕਰ ਦਿੰਦੇ ਆ। ਪਰ ਮੈਂ ਇਦਾਂ ਨਹੀਂ ਸੀ ਦੇਖੀ ਵੀ ਸ਼੍ਰੋਮਣੀ ਕਮੇਟੀ ਵੀ ਖੋਲਾਂਗੇ, ਸਿੰਬਲ ਵੀ ਖੋਲਾਂਗੇ ਤੇ ਫਿਰ ਦਫ਼ਤਰ ਵੀ ਖੋਲਾਂਗੇ। ਇਹ ਮੈਂ ਸਮਝਦਾ ਜਥੇਦਾਰ ਸਾਹਿਬ ਨੂੰ ਇਹ ਭਾਸ਼ਾ ਜਿਹੜੀ ਆ ਇਹਦੇ ਪਿੱਛੇ ਤਾਂ ਨਹੀਂ ਕੋਈ ਕਨੈਕਸ਼ਨ ਜੁੜਿਆ ਆ। ਇਹ ਖੋਹਣ ਖੁਹਾਉਣ ਵਾਲੀਆਂ ਗੱਲਾਂ ਸਿੱਖ ਪੰਥ ਦੇ ਵਿੱਚ ਕਦੇ ਵੀ ਨਹੀਂ ਹੋਈਆਂ। ਇਹ ਤਾਂ ਲੋਕ ਸ਼ਕਤੀ ਆ, ਲੋਕ ਪ੍ਰਗਟ ਕਰ ਦੇਣਗੇ। ਠੀਕ ਆ, ਧੜੇ ਬਣਦੇ ਰਹੇ ਤੇ ਧੜੇ ਬਣਦੇ ਰਹਿਣਗੇ, ਪਰ ਇਲੈਕਸ਼ਨਾਂ ਨਿਸਤਾਰਾ ਕਰਦੀਆਂ ਸੀ ਹਰ ਗੱਲ ਦੀਆਂ। ਤੇ ਕੀ ਆਪਾਂ ਹੁਣ ਅੱਜ ਜੇ ਇੰਨੇ ਜ਼ੋਰ ਨਾਲ ਬੋਲਾਂਗੇ ਤੇ ਉਹਦੇ ਪਿੱਛੇ ਕੀ ਇੰਟਿਊਸ਼ਨ ਆ ਜਾਂ ਕੀ ਹੋ ਸਕਦਾ? ਦੇਖੋ, ਬਾਕੀ ਵੀ ਸਾਰੇ ਕਹਿੰਦੇ ਆ ਵੀ ਟਾਈਮ ਨਾਲ ਇਲੈਕਸ਼ਨਾਂ ਹੋਣ, ਸਾਰਾ ਕੁਝ ਹੋਵੇ, ਪਰ ਖੋਹਾਂ ਖੁਹਾਈ ਵਾਲਾ ਕੰਮ ਜਿਹੜਾ ਇਹ ਮੈਨੂੰ ਜਾਪਿਆ। ਫਿਰ ਦੂਜੀ ਗੱਲ, ਜੇ ਆਪਾਂ ਇਹੋ ਹੀ ਕੰਮ ਕਰਨਾ ਤੇ ਫਿਰ ਮੈਨੂੰ ਹੁਣ ਪਿੱਛੇ ਮਾਹਾਰਾਸ਼ਟਰ ਵੀ ਚੇਤੇ ਆਉਂਦਾ ਕਿ ਮਾਹਾਰਾਸ਼ਟਰ ਦੇ ਵਿੱਚ ਉਹ ਪਾਰਟੀ ਜਿਹੜੀ ਸੀ ਉਹ ਦਫਾੜ ਕਰਕੇ ਸਿੰਬਲ ਰਿਜ਼ਰਵ ਕਰ ਦਿੱਤਾ। ਕਿਆ ਇਹਦੇ ਪਿੱਛੇ ਉਹ ਕਹਾਣੀ ਤਾਂ ਨਹੀਂ ਗੀ? ਕਿਆ ਆਪਾਂ ਕੌਮ ਨੂੰ ਸੇਧ ਦੇਣੀ ਜਾਂ ਕੀ ਆਪਾਂ ਕੌਮ ਨੂੰ ਵੰਡੋ ਵੰਡੀ ਕਰਨਾ? ਮੈਂ ਨਿਮਰਤਾ ਸਹਿਤ ਬੇਨਤੀ ਕਰਦਾ, ਜਦੋਂ ਮੈਂ ਮੈਂਬਰੀ ਤੋਂ ਅਸਤੀਫਾ ਦਿੱਤਾ ਸੀ, ਉਹ ਕਮੇਟੀ ਦੀਆਂ ਤਿੰਨ ਮੀਟਿੰਗਾਂ ਅੰਡਰਨੀਥ ਹੋਈਆਂ ਸੀ, ਦੋ ਪਬਲਿਕਲੀ ਹੋਈਆਂ ਸੀ, ਤੇ ਮੇਰਾ ਯਤਨ ਵੀ ਸੀ, ਪਰ ਮੈਨੂੰ ਦਿਖਦਾ ਸੀ ਵੀ ਇਹ ਗੱਲ ਸਿਰੇ ਨਹੀਂ ਚੜ੍ਹਨੀ, ਅਲਟੀਮੇਟਲੀ ਇਹ ਆਟੋ ਪਾਰਟ ਹੋ ਜਾਣੀ ਆ। ਤੇ ਮੈਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਤੌਰ ਦੇ ਉੱਤੇ ਵੀ ਤੇ ਕਮੇਟੀ ਦੇ ਤੌਰ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਜੀ ਉਹਨਾਂ ਨੂੰ ਮੈਂ ਦੇ ਕੇ ਆਇਆ ਸੀ। ਉਹ ਕਿਉਂ ਦਿੱਤਾ ਸੀ, ਉਹਦਾ ਕਾਰਨ ਹੀ ਇਸ। ਤੇ ਹੁਣ ਮੈਨੂੰ ਉਹ ਸਾਰਾ ਦਿਸਣ ਡਿਆ ਆ ਵੀ ਜੇ ਆਪਾਂ ਇਦਾਂ ਹੀ ਇਹਨੂੰ ਪ੍ਰਸਾਰੇ ਨੂੰ ਜਿਸ ਢੰਗ ਦੇ ਨਾਲ ਆਪਾਂ ਲੈ ਚੱਲੇ ਆ ਤੇ ਕੌਮ ਦੇ ਵਿੱਚ ਫਿਰ ਇਹ ਆਪੋ ਵਿੱਚ ਹੀ ਭਰਾ ਮਾਰੂ ਜੰਗ ਜਿਹੜੀ ਹੋਰ ਆਪਣੀ ਤੇਜ਼ ਹੋ ਜਾਣੀ ਆ।
ਪ੍ਰਧਾਨ ਜੀ, ਜਿਹੜੀਆਂ ਤੁਸੀਂ ਪਿਛਲੀਆਂ ਤਾਰਾਂ ਜੁੜਨ ਦੀ ਗੱਲ ਕਰਦੇ ਜੋ, ਕੇਂਦਰੀ ਮੰਤਰੀ ਜਿਹੜੇ ਨੇ ਆ ਕੇ ਸਕੱਤਰੇਤ ਤੇ ਵੀ ਮਿਲਦੇ ਰਹੇ ਨੇ, ਕੇਂਦਰੀ ਮੰਤਰੀ ਆ ਕੇ ਦਮਦਮਾ ਸਾਹਿਬ ਵੀ ਮਿਲਦੇ ਰਹੇ ਨੇ, ਕਦੀ ਵੀ ਕੋਈ ਕੇਂਦਰੀ ਮੰਤਰੀ ਕਿਸੇ ਜਥੇਦਾਰ ਨੂੰ ਦਮਦਮਾ ਸਾਹਿਬ ਮਿਲਣ ਨਹੀਂ ਗਿਆ, ਪਰ ਇਹਨਾਂ ਨੂੰ ਮਿਲਦੇ ਰਹੇ ਨੇ। ਇਹ ਇਹ ਵੀ ਕਹਿੰਦੇ ਰਹੇ ਨੇ ਕਿ ਮੇਰੀ ਦਿੱਲੀ ਨਾਲ ਯਾਰੀ ਹੈ, ਦਿੱਲੀ ਵੀ ਮੀਟਿੰਗਾਂ ਕਰਦੇ ਰਹੇ ਨੇ। ਕਿਤੇ ਇਹ ਤਾਂ ਨਹੀਂ ਲੱਗਦਾ ਕਿ ਉਧਰੋਂ ਸਾਰਾ ਸ਼ੜਯੰਤਰ ਚੱਲ ਰਿਹਾ?
ਦੇਖੋ, ਮੈਂ ਬੇਨਤੀ ਕਰਾਂ, ਮੈਂ ਤਾਂ ਇਹ ਕਰਦਾ ਸੀ ਭਈ ਸ਼੍ਰੋਮਣੀ ਕਮੇਟੀ, ਕੱਲ੍ਹ ਉਹ ਕਹਿੰਦੇ ਵੀ ਸ਼੍ਰੋਮਣੀ ਕਮੇਟੀ ਨੂੰ ਦੋ ਸਾਲ ਹੋ ਗਏ ਟਾਈਮ ਨਹੀਂ ਦੇ ਰਹੇ ਸਰਕਾਰ, ਤੇ ਮੈਂ ਤਾਂ ਇਹਨਾਂ ਨੂੰ ਵੀ ਉਦੋਂ ਕਿਹਾ ਸੀ ਵੀ ਜੇ ਤੁਹਾਡੇ ਨਾਲ ਕੋਈ ਲਿੰਕ ਹੈ ਕਿ ਤੁਸੀਂ ਟਾਈਮ ਲੈ ਦਿਓ ਸਾਨੂੰ। ਚੰਗੇ ਕੰਮ ਦੇ ਬੰਦੀ ਸਿੰਘਾਂ ਦਾ ਮਸਲਾ ਸੀ, ਕਿਉਂਕਿ ਵੱਡਾ ਮੁੱਦਾ ਤਾਂ ਆਪਣੇ ਕੋਲ ਉਹੋ ਹੀ ਆ ਨਾ, ਵੀ ਤੁਸੀਂ ਉਸ ਸ਼ਕਤੀ ਨੂੰ ਉਧਰ ਵਰਤੋ। ਕਿਉਂਕਿ ਜਿਹੜੀ ਪਹਿਲੀ ਮੀਟਿੰਗ ਇੱਥੇ ਸ਼੍ਰੀ ਅਕਾਲ ਤਖਤ ਤੇ ਹੋਈ ਸੀ, ਉਦੋਂ ਹੋਮ ਮਿਨਿਸਟਰ ਸਾਹਿਬ ਆਪ ਚੱਲ ਕੇ ਆਏ ਸੀ, ਤੇ ਉਦੋਂ ਮੈਂ ਕਹਿੰਦਾ ਸੀ ਵੀ ਉਦੋਂ ਕਹਿੰਦੇ ਅਸੀਂ ਅੰਦਰ ਵੜ ਕੇ ਗੱਲ ਵੀ ਕੀਤੀ ਆ। ਤੇ ਹੁਣ ਜਿਹੜੀਆਂ ਮੈਂ ਤੁਹਾਨੂੰ ਗੱਲਾਂ ਕਹਿ ਰਿਹਾ ਕਿ ਆਹ ਦੋ ਤਿੰਨ ਜਿਹੜੀਆਂ ਗੱਲਾਂ ਆ, ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਹੋ ਜਾਵੇ, ਹਰ ਇੱਕ ਲੜੇ, ਪੀਸਫੁਲੀ ਆ ਜਾਣ, ਜਿਹੜਾ ਆਉਂਦਾ ਉਹ ਆਪਣੇ ਆ ਕੇ ਪ੍ਰਾਪਤੀ ਕਰ ਲਊਗਾ। ਤੇ ਫਿਰ ਜੇ ਕੋਈ ਸਿੰਬਲ ਦਾ ਝਗੜਾ ਆ, ਪਿਛਲੇ ਵੇਲੇ ਮਾਨ ਸਾਹਿਬ ਵੇਲੇ ਪਾਰਟੀ ਸੀ, ਬਰਨਾਲਾ ਸਾਹਿਬ ਵੇਲੇ ਸੀ, ਸਿੰਬਲ ਦਾ ਆਟੋਮੈਟਿਕਲੀ ਜਿਹੜੀ ਪਾਰਟੀ ਜਿੱਤ ਦੇ ਵਿੱਚ ਹੋਂਦ 'ਚ ਆ ਜਾਂਦੀ ਆ ਤੇ ਉਹ ਸਿੰਬਲ ਕਲੇਮ ਕਰ ਲੈਂਦੀ ਆ। ਜਿੱਦਾਂ ਸਤਾਨਵੇਂ ਚ ਬਾਦਲ ਸਾਹਿਬ ਨੇ ਬਰਨਾਲੇ ਧੜੇ ਕੋਲੋਂ ਉਹ ਲਿਆ ਸਿੰਬਲ, ਸਰਦਾਰ ਕਾਬਲ ਸਿੰਘ ਜਿਉਂਦੇ ਸੀ ਉਹਨਾਂ ਦੇ ਨਾਂ ਤੇ। ਸੋ ਇਸ ਕਰਕੇ ਆ ਜਿਹੜੀ ਖੋਹਾ ਖੋਆਈ ਵਾਲੀ ਗੱਲ ਕਰਨ ਲੱਗੇ ਆ ਜਾਂ ਇਹ ਚੁਣੌਤੀਆਂ ਵਾਲੀ ਗੱਲ ਕਰਨ ਲੱਗੇ, ਇਹ ਤਾਂ ਫਿਰ ਮੇਰਾ ਖਿਆਲ ਆ ਡੈਮੋਕ੍ਰੇਸੀ ਦਾ ਇੱਕ ਨੋਰਮ ਨਹੀਂਗਾ। ਕਿਸੇ ਸਤਿਕਾਰਯੋਗ ਭਾਸ਼ਾ ਦੇ ਨਾਲ ਤਾਂ ਸਾਰੇ ਬਾਕੀ ਵੀ ਬੋਲਦੇ ਆ ਭਾਵੇਂ, ਪਰ ਜੇ ਖੋਹਾ ਖਵਾਈ ਦਾ ਗੱਲ ਕਰਾਂਗੇ ਤਾਂ ਫਿਰ ਨੈਚੁਰਲੀ ਬੰਦੇ ਦੀ ਸੂਈ ਕਿਸੇ ਨਾ ਕਿਸੇ ਪਾਸੇ ਜਾਂਦੀ ਆ ਵੀ ਯਾਰ ਕਿਉਂ ਇਦਾਂ ਦੀਆਂ ਜਿਹੜੀਆਂ ਬੋਲੀਆਂ ਬੋਲੀਆਂ ਜਾ ਰਹੀਆਂ।
ਜੇਕਰ ਸਾਡੀ ਜਿਹੜੀ ਧਾਰਮਿਕ ਸ਼ਖਸੀਅਤ ਆ, ਜਿਹੜੀ ਮੇਨ ਜਥੇਦਾਰ ਦੇ ਉੱਤੇ ਤੇ ਰਵੇ, ਜੇਕਰ ਇਹੀ ਕੇਂਦਰ ਦੀਆਂ ਏਜੰਸੀਆਂ ਦੇ ਵਿੱਚ ਵਿਕ ਜਾਣ, ਇਹ ਕੇਂਦਰ ਦੀਆਂ ਏਜੰਸੀਆਂ ਦੇ ਉੱਤੇ ਚੱਲਣ ਲੱਗ ਪੈਣ ਉਹਨਾਂ ਦੇ ਇਸ਼ਾਰਿਆਂ ਦੇ ਉੱਤੇ, ਤੇ ਫਿਰ ਸਿੱਖ ਪੰਥ ਕਿਹਤੇ ਵਿਸ਼ਵਾਸ ਕਰੇਗਾ?
ਦੇਖੋ, ਬੇਨਤੀ ਹੈ, ਮੈਂ ਪਹਿਲਾਂ ਵੀ ਕਿਹਾ ਕਿ ਜਿਸਲੇ ਕੋਈ ਗੱਲਾਂ ਇਦਾਂ ਦੀਆਂ ਬੋਲ ਦਈਏ, ਨਾ ਵੀ ਹੋਵੇ ਤਾਂ ਤਾਂ ਵੀ ਆਟੋਮੈਟਿਕਲੀ ਸ਼ੱਕ ਦੀ ਸੂਈ ਜਾਂਦੀ ਕਿਸੇ ਨਾ ਕਿਸੇ ਪਾਸੇ ਵੀ ਭਾਈ, ਕਿਉਂਕਿ ਇਹ ਤਾਂ ਸਾਡੀ ਹੈ ਹੀ ਨਹੀਂ, ਸਾਡੀ ਮਰਿਆਦਾ ਹੀ ਨਹੀਂ, ਸਾਡੇ ਦਾ ਜੀ ਕਹੋ ਜੀ ਕਹਾਓ, ਤੇ ਇਹ ਮਰਿਆਦਾ ਹੀ ਨਹੀਂ ਆਪਾਂ ਵੀ ਕਿਸੇ ਨੂੰ ਚੁਣੌਤੀਆਂ ਦਈਏ। ਜੇ ਨਾ ਵੀ ਕਿਸੇ ਨਾਲ ਜੁੜਦੀ ਹੋਵੇ ਤਾਂ ਆਟੋਮੈਟਿਕਲੀ ਹੋ ਹੀ ਜਾਂਦਾ ਵੀ ਸ਼ਾਇਦ ਵੀ ਕੋਈ ਕਿਸੇ ਪਾਸੇ ਤਾਰ ਜੁੜ ਜੂ ਆ।
ਪਰ ਨਵੇਂ ਪ੍ਰਧਾਨ ਸਾਹਿਬ ਨੇ ਨਾ ਇਹ ਦੋਸ਼ ਲਾਇਆ ਸੀਗਾ ਵੀ ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਜਿਹੜਾ ਭਾਜਪਾ, ਉਹ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨਾ ਕਰਾਉਣ ਵਾਸਤੇ ਰਲੇ ਹੋਏ ਨੇ।
ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਵੀ ਹੁਣ ਦੱਸੇ ਗ੍ਰੰਥੀ ਦੱਸੇਗਾ ਕਿ ਸਿਆਸਤ।
ਬਿਲਕੁਲ ਗਲਤ ਆ। ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲਾਂ ਹਾਊਸ 'ਚ ਮਤੇ ਵੀ ਪਾ ਚੁੱਕੀ ਆ। ਸ਼੍ਰੋਮਣੀ ਅਕਾਲੀ ਦਲ ਵੀ ਇਹਦੇ ਲਈ ਲਗਾਤਾਰ ਯਤਨਸ਼ੀਲ ਰਿਹਾ। ਕਾਰਨ ਕੀ ਆ? ਕਾਰਨ ਇਹ ਆ ਕਿ ਇਹ ਕਿਉਂਕਿ ਸੈਂਟਰਲ ਐਕਟ ਆ, ਇਹ ਚੋਣਾਂ ਸੈਂਟਰ ਨੇ ਕਰਾਉਣੀਆਂ ਹੁੰਦੀਆਂ। ਇਹ ਪਹਿਲਾ ਮੌਕਾ ਨਹੀਂਗਾ, ਭਾਵੇਂ ਹੁਣ ਯੁੱਗ ਤਬਦੀਲ ਹੋ ਗਿਆ, ਪਹਿਲਿਆਂ ਮੌਕਿਆਂ 'ਚ ਵੀ ਇਦਾਂ ਹੀ ਹੁੰਦਾ ਰਿਹਾ ਕਿ ਅਠਾਰਾਂ ਅਠਾਰਾਂ ਸਾਲਾਂ ਬਾਅਦ ਚੋਣਾਂ ਹੋਈਆਂ। ਅਸੀਂ ਤਾਂ ਕਹਿੰਦੇ ਕਰਾਓ ਛੇਤੀ, ਪਰ ਇਹਦੇ ਵਿੱਚ ਹੁਣ ਤੁਹਾਨੂੰ ਮੈਂ ਹੋਰ ਤੁਹਾਡੇ ਧਿਆਨ 'ਚ ਲਿਆ ਦਿਆਂ, ਤਿੰਨ ਪਟੀਸ਼ਨਾਂ ਹਾਈ ਕੋਰਟ ਦੇ ਵਿੱਚ ਪਈਆਂ ਜੀ, ਚੋਣਾਂ ਤੁਰੰਤ ਕਰਵਾਈਆਂ ਜਾਣ।
ਆ ਹਰਿਆਣਾ ਕਮੇਟੀ ਦੇ ਵਿੱਚ ਕਿਉਂਕਿ ਸਾਡੀਆਂ ਅੱਠ ਸੀਟਾਂ ਸੀ, ਤਿੰਨ ਪਾ ਕੇ ਗਿਆਰਾਂ, ਉਥੇ ਇਹਨੀ ਵੋਟਾਂ ਨਹੀਂ ਬਣਾਈਆਂ। ਕੁਝ ਮੈਂਬਰ ਨਾ ਕਹਿ ਲਵਾਂ, ਕੁਝ ਜਿਹੜੇ ਹਰਿਆਣੇ ਦੇ ਬੈਠੇ ਸੀਗੇ ਆਪਣੇ ਸਾਡੇ ਆਗੂ ਸਤਿਕਾਰਤ, ਉਹ ਹਾਈ ਕੋਰਟ ਮੂਵ ਹੋਇਆ ਵੀ ਸਾਨੂੰ ਜਾਂ ਤਾਂ ਇਹ ਅੱਠ ਡਿਲੀਟ ਕਰ ਦਿਓ, ਕਿਉਂਕਿ ਨੋਟੀਫਿਕੇਸ਼ਨ ਨਹੀਂ ਕੀਤੀ ਜਾ ਸਕਦੀ, ਅਮੈਂਡਮੈਂਟ ਕਰਕੇ ਅੱਠ ਡਿਲੀਟ ਕਰ ਦਿਓ ਤੁਸੀਂ, ਤੇ ਜਾਂ ਫਿਰ ਉਹਨਾਂ ਦੀਆਂ ਵੋਟਾਂ ਬਣਾਓ। ਉਹ ਹਾਈ ਕੋਰਟ ਨੇ ਕਿਹਾ ਜੀ ਵੀ ਹਾਂ, ਇਹਦੇ ਵਿੱਚ ਫਾਈਨਲ ਲਿਸਟ ਨਾ ਓਨਾ ਚਿਰ ਬਣਾਈ ਜਾਵੇ ਜਿੰਨਾ ਚਿਰ ਰਿਟ ਨਹੀਂ ਡਿਸਪੋਜ਼ ਆਫ ਹੁੰਦੀ। ਹੁਣ ਉੱਥੇ ਛੇ ਪਟੀਸ਼ਨਾਂ ਪਈਆਂ, ਜਿਨ੍ਹਾਂ ਦੇ ਵਿੱਚ ਮੈਂ ਹੁਣ ਕਿਸੇ ਦਾ ਨਾਂ ਨਹੀਂ ਲੈਣਾ, ਉਹਨਾਂ ਨੇ ਵੀ ਪਾਈਆਂ ਆ ਵੀ ਜਿਹੜੀਆਂ ਵੀ ਜੀ ਛੇਤੀ ਚੋਣਾਂ ਕਰਵਾਈਆਂ ਜਾਣ। ਹਾਈ ਕੋਰਟ ਫੈਸਲਾ ਕਰ ਦਊ ਕਿ ਸਾਨੂੰ ਕੋਈ ਦਿੱਕਤ ਨਹੀਂ, ਸੈਂਟਰ ਸਰਕਾਰ ਦੇ ਵੱਸ ਆ, ਉਹ ਕਰ ਦੇਣ। ਪਰ ਮੈਂ ਦੇਖਿਆ ਜਿੱਲੇ ਕਿਸੇ ਗੱਲ ਤੋਂ ਲਾਂਭੇ ਹੋਣਾ ਹੋਵੇ ਤਾਂ ਦੂਏ ਸਿਰ ਆਪਾਂ ਦੋਸ਼ ਮੜ੍ਹ ਦਿੰਦੇ ਆ ਵੀ ਤਾਂ ਕਿ ਹੋਵੇ ਵੀ ਜੀ ਉਹ ਦੂਜੇ ਨਹੀਂ ਕਰਵਾ ਰਹੇ। ਸ਼੍ਰੋਮਣੀ ਅਕਾਲੀ ਦਲ ਦਾ, ਸ਼੍ਰੋਮਣੀ ਕਮੇਟੀ ਦਾ ਤੇ ਯੋਗਦਾਨ ਹੀ ਕੋਈ ਨਹੀਂ, ਸੈਂਟਰ ਨੇ ਕਰਾਉਣੇ। ਜਸਟਿਸ ਸਾਰੋਂ ਸਾਹਿਬ ਨੇ ਲਿਸਟਾਂ ਵੀ ਬਣਾ ਲਈਆਂ, ਲਿਸਟਾਂ ਫਾਈਨਲ ਹੋਣ ਵਾਲੀਆਂ ਸੀ, ਹਾਈ ਕੋਰਟ ਨੇ ਰੋਕ ਲਾ ਦਿੱਤੀ, ਤੇ ਉਹਦੇ ਵਿੱਚ ਹੁਣ ਸਾਡਾ ਤਾਂ ਕੋਈ ਕਸੂਰ ਨਹੀਂਗਾ।
ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਜੀ ਹੁਣ ਇੱਕ ਗ੍ਰੰਥੀ ਦੱਸੇਗਾ ਵੀ ਸਿਆਸਤ ਕਿੱਦਾਂ ਹੁੰਦੀ ਹੈ।
ਚਲੋ ਦੇਖੋ, ਇੱਕ ਸੌ ਪੰਜ ਸਾਲ ਦੀ ਪੁਰਾਣੀ ਪਾਰਟੀ ਆ ਤੇ ਇਹਦੇ ਵਿੱਚ ਬੜੇ ਆਗੂ ਆਏ ਆ ਤੇ ਬੜੇ ਆਗੂਆਂ ਨੇ ਫਿਰ ਸਾਰਿਆਂ ਨੇ ਚਲੇ ਜਾਣਾ।
ਧਾਮੀ ਸਾਹਿਬ, ਆਖਰੀ ਸਵਾਲ ਹੈ ਕਿ ਆਖਰੀ ਸਵਾਲ ਹੈ ਕਿ
ਕਾਨੂੰਨੀ ਤੌਰ ਤੋਂ ਕਹਿੰਦੇ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਨਾਂ ਰੱਖਾਂਗੇ, ਕੀ ਉਹ ਰੱਖ ਸਕਦੇ ਜੀ?
ਤੁਸੀਂ ਆਖਰੀ ਬਾਅਦ ਚ ਕਰ ਲੈਣਾ, ਪਹਿਲੇ
ਸ਼੍ਰੋਮਣੀ ਅਕਾਲੀ ਦਲ ਨਾਂ ਨਾਂ ਰੱਖ ਸਕਦੇ ਹੋ ਕਾਨੂੰਨੀ ਤੌਰ ਤੇ?
ਦੇਖੋ, ਸ਼੍ਰੋਮਣੀ ਅਕਾਲੀ ਦਲ ਤਾਂ ਹੋਰ ਵੀ ਆ, ਵਾਰਸ ਪੰਜਾਬ ਦੇ ਵੀ ਆ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਆ, ਉਹ ਰੱਖ ਸਕਦੇ, ਰੱਖੀ ਜਾਂਦੇ ਸਾਰੇ ਹੀ, ਪਰ ਮਾਨਤਾ ਪ੍ਰਾਪਤ ਇੱਕੋ ਇੱਕ ਸ਼੍ਰੋਮਣੀ ਅਕਾਲੀ ਦਲ ਆ ਜਿਹਦੇ ਕੋਲ ਤੱਕੜੀ ਚੋਣ ਨਿਸ਼ਾਨ ਆ, ਉਹ ਹੀ ਅਕਾਲੀ ਦਲ ਇੱਕ ਹੈਗਾ।
ਹਾਂ, ਅੱਗੇ ਲੱਗਿਆ ਹੋਰ ਹੈ, ਪਰ ਉਹ ਕਹਿੰਦੇ ਕਿ ਸਾਡਾ
ਉਹਦੇ ਨਾਲ ਆਪਾਂ ਜੋੜ ਦਿੰਨੇ ਨਾ ਭਾਵੇਂ, ਪਰ ਨਾਂ ਨਹੀਂਗਾ, ਉਹ ਇਕੱਲਾ ਸ਼੍ਰੋਮਣੀ ਅਕਾਲੀ ਦਲ ਆ। ਮੈਂ ਕਿਉਂਕਿ ਉਹ ਕੇਸ ਲੜਿਆ ਸਾਰਾ ਤੇ ਉਹ ਪ੍ਰੋਸੀਡਿੰਗਾਂ ਸਾਰੀਆਂ ਪੁਰਾਣੀਆਂ ਪਈਆਂ ਤੇ ਇਕੱਲਾ ਸ਼੍ਰੋਮਣੀ ਅਕਾਲੀ ਦਲ ਆ। ਬਾਦਲ ਤਾਂ ਕਿਤੇ ਵੀ ਨਾ ਰਜਿਸਟਰਡ ਆ, ਨਾ ਬਾਦਲ ਅਕਾਲੀ ਦਲ, ਇਕੱਲਾ ਸ਼੍ਰੋਮਣੀ ਅਕਾਲੀ ਦਲ ਆ।
ਧਾਮੀ ਸਾਹਿਬ,
ਆਪਣੇ ਤੌਰ ਤੇ ਤਾਂ ਕੋਈ ਬੰਦਾ ਕਹੀ ਜਾਵੇ, ਅਸੀਂ ਆਉਂਦੇ ਦਿਨਾਂ 'ਚ ਮੈਂ ਮੀਟਿੰਗ ਵੀ ਸੱਦਣੀ ਆ, ਪੰਜ ਚਾਰ ਦਿਨ 'ਚ ਮੀਟਿੰਗ ਵੀ ਮੈਂ ਸੱਦ ਲਊਂਗਾ, ਪਰ ਇੱਕ ਹਰ ਇੱਕ ਚੀਜ਼ ਦਾ ਸਿਸਟਮ ਹੁੰਦਾ, ਇੱਕ ਕਾਨੂੰਨ ਨਾਲ ਚੱਲਦਾ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਗੁਰਦੁਆਰਾ ਐਕਟ ਉੱਨੀ ਸੌ ਪੱਚੀ ਨਾਲ ਚੱਲਦੀ ਆ, ਤੇ ਉਹਦੇ ਵਿੱਚ ਸਾਰੇ ਨਿਯਮ ਦਿੱਤੇ ਆ, ਤੇ ਨਿਯਮਾਂ ਦੇ ਨਾਲ ਨਾਲ ਆਪਾਂ ਸਮੇਂ-ਸਮੇਂ ਸਿਰ ਉਹਦੇ ਵਿੱਚ ਕੋਈ ਨਾ ਕੋਈ ਸੋਧਾਂ ਵੀ ਹੁੰਦੀਆਂ ਰਹੀਆਂ। ਤੇ ਏਕਾਧਿਕਾਰ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜੇ ਬਾਹਰ ਹੀ ਕੋਈ ਬੰਦਾ ਕਹੀ ਜਾ ਮੈਂ ਇਦਾਂ ਕਰ ਦਊਂਗਾ, ਤੇ ਫਿਰ ਦੇਖ ਲਵੇ ਵੀ ਉਹਦਾ ਕਾਨੂੰਨੀ ਹੱਕ ਉਹ ਹੈਗਾ ਕਿ ਨਹੀਂ।
ਪ੍ਰਧਾਨ ਜੀ, ਉੱਨੀ ਸੌ ਪੱਚੀ ਐਕਟ ਦੀ ਆਪਾਂ ਗੱਲ ਕਰਦੇ ਹਾਂ, ਉੱਨੀ ਸੌ ਸੰਵਿਧਾਨ ਸਾਡਾ ਉੱਨੀ ਸੌ ਪੱਚੀ ਚ
ਬੇਨਤੀ ਬੇਨਤੀ ਸੁਣ ਲਓ,
ਐਕਟ ਦੀ ਥੋੜੀ ਬਣਾਉਣੀ ਆ।
ਲਾਗੂ ਹੋ ਗਿਆ।
ਬੇਨਤੀ ਸੁਣ ਲਓ, ਬੇਨਤੀ ਸੁਣ ਲਓ।
ਹੁੰਦੀ ਹੈ।
ਇਹ ਪੰਜ ਸਾਲ ਐਡਹੌਕ ਕਮੇਟੀ ਚੱਲੀ ਆ, ਉੱਨੀ ਸੌ ਪੱਚੀ ਚ ਐਕਟ ਬਣਿਆ ਤੇ ਉੱਨੀ ਸੌ ਛੱਬੀ ਇਹਦੀ ਪਹਿਲੀ ਚੋਣ ਹੋਈ ਆ, ਤੇ ਆਪਾਂ
ਹਾਂਜੀ, ਮੈਂ
ਪ੍ਰਧਾਨ ਜੀ
ਸੌ ਸਾਲਾ ਉੱਨੀ ਸੌ ਵੀਹ ਚ ਬਣਾਇਆ।
ਪ੍ਰਧਾਨ ਜੀ ਜਦੋਂ ਤੁਸੀਂ ਸੱਤ ਮੈਂਬਰੀ ਕਮੇਟੀ ਤੋਂ ਅਸਤੀਫਾ ਦਿੱਤਾ ਸੀ, ਉਹਦਾ ਤੁਸੀਂ ਕਹਿ ਰਹੇ ਕਿ ਇਹ ਲੋਕ ਇਕਜੁੱਟਤਾ ਨਹੀਂ ਹੋਣ ਦਿੰਦੇ ਸੀ, ਕੀ ਉਹ ਕਿਰਦਾਰਾਂ ਦਾ ਨਾਂ ਦੱਸੋਗੇ ਕਿ ਕਿਹੜੇ ਕਿਹੜੇ ਲੋਕ ਸੀ ਜਿਹੜੇ ਕਹਿੰਦੇ ਇੱਕ ਮਿੰਟ ਨਾ ਹੋ?
ਮੈਂ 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 ਦੇਖੋ, ਇਹ ਆਪਾਂ ਐਦਾਂ ਥੱਲੇ ਨੂੰ ਨਾ ਜਾਈਏ।
ਕਿਉਂਕਿ ਇਹ ਮੇਰਾ ਨਾਂ ਸੁਭਾਅ ਹੀ ਆ ਇਦਾਂ ਦਾ, ਕਈ ਵਾਰ ਕਹਿੰਦੇ ਧਾਮੀ ਨਰਮ, ਪਰ ਮੈਂ ਸਖਤ ਵੀ ਹਾਂ, ਕਿਉਂਕਿ ਜਿਹੜੇ ਮੇਰੇ ਵੀਰ ਆ ਸਤਿਕਾਰਯੋਗ ਸਾਰੇ, ਮੈਂ ਬੇਨਤੀ ਨਿਮਰਤਾ ਸਹਿਤ ਉਦਣ ਬਾਬੇ ਬਕਾਲੇ ਵੀ ਕੀਤੀ ਸੀ, ਅੱਜ ਵੀ ਕਰਦਾ ਕਿ ਕੌਮ ਇੱਕ ਥਾਂ ਸਾਰੀ ਇਕੱਠੀ ਹੋਵੇ। ਚੁਣੌਤੀਆਂ ਬਹੁਤ ਵੱਡੀਆਂ ਆ, ਆਪਾਂ ਇਦਾਂ ਖੇਰੂ ਖੇਰੂ ਹੋ ਕੇ ਪੰਥਕ ਸ਼ਕਤੀ ਜਿਹੜੀ ਆ ਉਹਨੂੰ ਕਮਜ਼ੋਰ ਨਾ ਕਰੀਏ। ਤੇ ਮੇਰੇ ਜਿਹੜੇ ਵੀਰ ਮੇਰੇ ਨਾਲ ਸੀ ਉਹਨਾਂ ਨੂੰ ਪਤਾ ਹੀ ਆ ਸਾਰਾ ਕੁਝ।
ਪ੍ਰਧਾਨ ਜੀ, ਕੱਲ੍ਹ ਇੱਕ ਡੈਲੀਗੇਟ ਹਰਪ੍ਰੀਤ ਸਿੰਘ ਹੋਣਾਂ ਨੇ
ਦੇਖ ਪ੍ਰਧਾਨ ਜੀ, ਇਸ ਕਮੇਟੀ ਦੇ ਵਿੱਚ ਦੋ ਪ੍ਰਧਾਨ ਸਨ, ਇੱਕ ਆਪ ਜੀ, ਇੱਕ ਬਡੂੰਗਰ ਸਾਹਿਬ, ਦੋਨੇ ਚੁੱਪ ਕਰਕੇ ਪਾਸੇ ਹੋ ਗਏ। ਅੱਜ ਆਪ ਜੀ ਜੋ ਕੁਝ ਦੱਸ ਰਹੇ ਹੋ, ਜੋ ਹਾਲਾਤ ਆਪਨੇ ਮਹਿਸੂਸ ਕੀਤੇ, ਆਪ ਬਾਹਰ ਹੋ ਗਏ, ਲੇਕਿਨ ਇਹ ਜਿਹੜੀ ਐਡੀ ਇੱਕ ਮਹੀਨੇ ਡੇਢ ਮਹੀਨੇ ਦੀ ਲੰਬੀ ਚੁੱਪ ਹੈ ਆਪ ਜੀ ਦੀ, ਖਾਮੋਸ਼ੀ ਹੈ, ਕਿ ਇਹ ਵੀ ਕਿਤੇ ਉਸ ਕਮੇਟੀ ਨੂੰ ਨਵਾਂ ਧੜਾ ਖੜਾ ਕਰਨ ਦੇ ਲਈ ਨਹੀਂ ਜ਼ਿੰਮੇਵਾਰ ਨਹੀਂ?
ਨਹੀਂ, ਬਿਲਕੁਲ ਨਹੀਂ ਸਰਦਾਰ ਨਰਿੰਦਰ ਸਿੰਘ, ਬਿਲਕੁਲ ਨਹੀਂ। ਦੇਖੋ, ਮੈਂ ਇੱਕ ਬੇਨਤੀ ਕਰਾਂ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਅਸਤੀਫਾ ਦਿੱਤਾ।
ਕਿਉਂਕਿ ਤੁਸੀਂ ਇਤਿਹਾਸ ਦਾ ਇੱਕ ਚੈਪਟਰ ਜਿਹੜਾ ਉਹ ਆਪਣੇ ਨਾਲ ਜੋੜੀ ਬੈਠੇ ਹੋ।
ਬੇਨਤੀ ਸੁਣ ਬੇਨਤੀ ਸੁਣ ਲਓ, ਬੇਨਤੀ ਸੁਣ ਲਓ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ। ਐਗਜ਼ੈਕਟਿਵ ਦੇ ਆ ਮੈਂਬਰ ਸਾਥੀ ਮੇਰੇ ਬੈਠੇ ਨਹੀਂ, ਅਸਤੀਫਾ ਉਹ ਰਿਜੈਕਟ ਕਰ ਦਿੱਤਾ। ਮੈਂ ਵਾਪਸ ਨਹੀਂ ਲਿਆ, ਰਿਜੈਕਟ ਕਰ ਦਿੱਤਾ। ਤੇ ਮੈਂ ਜਥੇਦਾਰ ਸਾਹਿਬ ਨੂੰ ਉੱਥੇ ਆਪਣਾ ਉਹ ਵੀ ਅਸਤੀਫਾ ਦੇ ਕੇ ਆਇਆ ਸੀ, ਉਹ ਉੱਥੇ ਫੈਸਲਾ ਕਰ ਦਿੰਦੇ ਜੋ ਸੀ, ਤੇ ਮੈਂ ਕਿਤੇ ਬਾਹਰ ਥੋੜ੍ਹਾ ਕਿਤੇ ਜਾਣਾ ਸੀਗਾ।
ਹਾਂਜੀ, ਕੋਈ ਕਹਿ- ਪ੍ਰਧਾਨ ਜੀ, ਅੱਜ ਕੋਈ ਕਹਿਣਾ ਚਾਹੋਗੇ ਉਹਨਾਂ ਨੂੰ? ਪ੍ਰਧਾਨ ਜੀ, ਅੱਜ ਉਸ ਕਮੇਟੀ ਉਹਨਾਂ ਨੂੰ, ਧੜੇ ਨੂੰ ਕੁਝ ਕਹਿਣਾ ਚਾਹੋਗੇ?
ਕਲਕੱਤੇ ਦੇ ਸਵਾਲ ਨੇ ਤੁਹਾਡਾ ਵਿਸ਼ੇਸ਼ ਕਰਕੇ।
ਮੈਂ ਤਾਂ ਤੁਹਾਡੇ ਨੂੰ ਇੱਕੋ ਬੇਨਤੀ ਕਰੂੰਗਾ ਕਿ ਸਾਰਾ ਕੁਝ ਆਪਾਂ ਛੱਡੀਏ, ਈਗੋਆਂ ਦੀਆਂ ਲੜਾਈਆਂ ਨਹੀਂ ਕੋਈ ਵੀ, ਕਿਉਂਕਿ ਉਹ ਆਪਣੇ ਆਪ ਨੂੰ ਹੁਣ ਸਿਧਾਂਤਕ ਕਲੇਮ ਕਰਨ ਲੱਗ ਪਏ ਆ।
ਨਿੱਜੀ ਲੜਾਈ ਹੈ ਜੀ ਇਹ ਲੱਗ।
ਤੇ ਜਿਹੜਾ ਆ ਹੁਣ ਆਇਆ ਸੀ ਸਿੰਘ ਸਾਹਿਬ ਦਾ ਆਦੇਸ਼ ਨਵਾਂ, ਉਹ ਤੁਸੀਂ ਸਾਰੇ ਮੇਰੇ ਤੋਂ ਜ਼ਿਆਦਾ ਜਾਣਦੇ, ਮੈਂ ਤਾਂ ਪੜਚੋਲਾਂ 'ਚ ਹਾਲੇ ਬਾਹਲੇ ਪਿਆ ਨਹੀਂਗਾ। ਤੇ ਉਹ ਸਾਰੀ ਗੱਲ ਹੁਣ ਤਕਰੀਬਨ ਸਾਫ਼ ਹੋ ਗਈ। ਹਾਲੇ ਵੀ ਮੈਂ ਕਹਿੰਦਾ ਭਈ ਏਕੇ ਦੇ ਵਿੱਚ ਇਹ ਬਲ ਹੁੰਦਾ ਆ, ਪਰ ਏਕਾ ਏਕਾ ਅਧਿਕਾਰ ਕਰਕੇ ਨਹੀਂ ਹੁੰਦਾ, ਏਕਾ ਤਾਂ ਹੁੰਦਾ ਜੇ ਮਨੋਂ ਕਰੀਏ। ਤੇ ਜੇ ਏਕਾ ਅਧਿਕਾਰ ਆ ਵੀ ਮੇਰੀ ਆਹ ਸ਼ਰਤ ਆ, ਤੇਰੀ ਆਹ ਸ਼ਰਤ ਆ, ਇਦਾਂ ਨਹੀਂ ਹੁੰਦੀ ਗੱਲ। ਗੁਰੂ ਸਾਹਿਬ ਕਿਰਪਾ ਕਰਨ, ਕੋਈ ਹੋਰ ਗਾਹਾਂ ਸਮਾਂ ਆ ਜਾਊਗਾ, ਉਹ ਚ ਇਕੱਠੇ ਹੋ ਜਾਣਗੇ।
ਰਘਬੀਰ ਸਿੰਘ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky T V ਦੇ ਨਾਲ।